ਗੁਰਦੁਆਰਾ ਸਾਹਿਬ ਦੇ ਦੁਆਲੇ ਤਕਰੀਬਨ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਪੰਛੀ ਨੇ ਆ ਕੇ ਨਤਮਸਤਕ ਹੋਏ ਨੇ।
ਇਹਦਾ ਸੰਕੇਤ ਵੀ ਮੈਂ ਮੰਨਦਾ ਕਿ ਇਹ ਜਿਹੜੇ ਜਾਨਵਰ ਇਸੇ ਡੇਰੇ 'ਚ ਹੀ ਸਾਡੇ ਵੀ ਆਏ ਨੇ, ਇਹਨਾਂ ਨੂੰ ਕੁਦਰਤੀ ਸਰੋਤ ਜਿਹੜੇ ਆ ਇੱਥੇ ਮਿਲੇ ਆ। ਊਡੇ ਊਡੇ ਆਵੈ ਸੈ ਕੋਸਾਂ ਤੇ ਪਾਛੇ ਬਚੜੇ ਛਰਿਆ, ਕਿ ਇਹ ਮਤਲਬ ਜਿਹੜੇ ਆ ਤਿਨ ਕੌਣ ਖਿਲਾਵੈ ਕੌਣ ਚੁਗਾਵੈ ਮਨ ਮੈਂ ਸਿਮਰਨ ਕਰੇ। ਇਸ ਕਰਕੇ ਇਹ ਜਿਹੜਾ ਪੰਛੀਆਂ ਦਾ ਆਉਣਾ ਹੈ ਇੱਕ ਸ਼ੁਭ ਸੰਕੇਤ ਅਸੀਂ ਮੰਨਦੇ ਹਾਂ, ਜੀ ਆਇਆਂ ਕਹਿੰਦੇ ਹਾਂ, welcome ਕਹਿੰਦੇ ਹਾਂ।
ਇਹਨਾਂ ਤੋਂ ਸਬਕ ਲੈਣਾ ਚਾਹੀਦਾ, ਇਹਨਾਂ ਪੰਛੀਆਂ ਤੋਂ, ਕਿ ਜੇ ਇਹ ਇਕੱਤਰ ਹੋ ਕੇ ਕਿਸ ਤਰ੍ਹਾਂ ਐਂ ਪਿਆਰ ਨਾਲ ਲੜੀਆਂ ਪਰੋਚ ਪਰੋਚ ਕੇ ਬੈਠੇ ਨੇ, ਅਸੀਂ ਵੀ ਇਕੱਤਰ ਹੋ ਕਰਕੇ ਇੱਕ ਇੱਕ ਪਿੰਡ ਵਿੱਚ ਜਿਹੜੇ ਅਸੀਂ 10-10 ਗੁਰਦੁਆਰੇ ਬਣਾ ਬੈਠੇ ਹਾਂ, ਸਾਨੂੰ ਇਕੱਤਰ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿੱਥੇ ਸਮੁੱਚੀ ਦੁਨੀਆ ਭਰ ਦੇ ਉੱਤੇ ਖਾਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਪੰਜਾਬ ਦੀ ਪਵਿੱਤਰ ਧਰਤੀ ਤੇ ਗੁਰਪੁਰਬ ਨੂੰ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿੱਥੇ ਨੇ ਚਾਰ ਚੁਫੇਰੇ ਜਿਹੜੀਆਂ ਸੰਗਤਾਂ ਨੇ ਉਹ ਨਾਮ ਬਾਣੀ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਨੇ, ਉੱਥੇ ਹੀ ਇਹ ਰੰਗ ਜਿਹੜਾ ਵਾ ਇਹ ਪ੍ਰਵਾਸੀ ਪੰਛੀਆਂ ਦੇ ਉੱਤੇ ਵੀ ਕਿਤੇ ਨਾ ਕਿਤੇ ਚੜ੍ਹਿਆ ਨਜ਼ਰ ਆ ਰਿਹਾ, ਜਿਸ ਦੀ ਤਾਜ਼ਾ ਮਿਸਾਲ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਸੂਲਪੁਰ ਦੇ ਵਿੱਚ, ਰਸੂਲਪੁਰ ਦੇ ਬਾਹਰ ਥੋੜ੍ਹੀ ਦੂਰੀ ਤੇ ਸੁਸ਼ੋਭਿਤ ਡੇਰਾ ਸਾਹਿਬ ਸੇਖਵਾਂ ਗੁਰਦੁਆਰਾ ਸਾਹਿਬ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜੋ ਪ੍ਰਵਾਸੀ ਪੰਛੀ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਹੀ ਮਤਭੇਦ ਜਿਹੜੇ ਨੇ ਉਹ ਭੁਲਾ ਕੇ, ਵੱਖੋ ਵੱਖ ਰੰਗਾਂ ਦਾ, ਵਿਹਾਰਾਂ ਦੇ ਜਿਹੜੇ ਨੇ ਮਤਭੇਦ ਭੁਲਾ ਕੇ ਕਿਵੇਂ ਇਕਜੁੱਟ ਹੋ ਕੇ ਕਤਾਰਾਂ ਦੇ ਉੱਪਰ ਤੁਸੀਂ ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਵੇਖ ਸਕਦੇ ਹੋ ਕਿ ਅੱਜ ਮਿਲੀ ਜਾਣਕਾਰੀ ਅਨੁਸਾਰ ਅੰਮ੍ਰਿਤ ਵੇਲੇ ਤੜਕਸਾਰ ਤੋਂ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਚਿੜੀਆਂ ਨੇ, ਇਹ ਇੱਥੇ ਗੁਰਦੁਆਰਾ ਸਾਹਿਬ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਡੇਰਾ ਸਾਹਿਬ ਸੇਖਵਾਂ ਗੁਰਦੁਆਰਾ ਸਾਹਿਬ ਇਹ ਪ੍ਰਵਾਸੀ ਪੰਛੀ ਨੇ, ਜੋ ਚਿੜੀਆਂ ਨੇ, ਇਹ ਨਤਮਸਤਕ ਹੋਣ ਵਾਸਤੇ ਕਿਹਾ ਜਾ ਸਕਦਾ, ਜੋ ਚਰਚਾ ਚੱਲ ਰਹੀ ਹੈ ਸੰਗਤਾਂ ਦੇ ਵਿੱਚ ਕਿ ਨਤਮਸਤਕ ਹੋਣ ਵਾਸਤੇ, ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਿਹੜੀਆਂ ਆਈਆਂ ਨੇ। ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ, ਤਾਰਾਂ ਕਿਵੇਂ ਭਰੀਆਂ ਹੋਈਆਂ ਨੇ ਲੱਖਾਂ ਦੀ ਤਾਦਾਦ 'ਚ, ਸੈਂਕੜੇ ਜਾਂ ਹਜ਼ਾਰਾਂ ਨਹੀਂ, ਤੁਹਾਨੂੰ ਦੱਸ ਦਈਏ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਚਿੜੀਆਂ ਨੇ, ਪ੍ਰਵਾਸੀ ਚਿੜੀਆਂ, ਰੰਗ ਬਰੰਗੀਆਂ ਜਿਹੜੀਆਂ ਚਿੜੀਆਂ ਨੇ ਪ੍ਰਵਾਸੀ, ਇੱਥੇ ਗੁਰਦੁਆਰਾ ਸਾਹਿਬ ਜਿਹੜੀਆਂ ਅੰਮ੍ਰਿਤ ਵੇਲੇ ਤੋਂ ਜਿਹੜੀਆਂ ਨੇ ਵੱਡੀ ਤਾਦਾਦ ਦੇ ਵਿੱਚ ਇਹਨਾਂ ਦੀ ਆਮਦ ਜਿਹੜੀ ਆ ਇਹ ਦੇਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ ਤੇ ਸਥਿਤ ਰਸੂਲਪੁਰ ਬੇਟ ਤੋਂ ਥੋੜ੍ਹੀ ਦੂਰੀ ਤੇ ਜੋ ਦਰਿਆ ਬਿਆਸ ਆ, ਦਰਿਆ ਬਿਆਸ ਵੀ ਇੱਥੋਂ ਥੋੜ੍ਹੀ ਦੂਰੀ ਤੇ ਪੈ ਜਾਂਦਾ। ਦਰਿਆ ਬਿਆਸ ਦੇ ਕੰਢੇ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਜੋ ਸੁਸ਼ੋਭਿਤ ਆ, ਡੇਰਾ ਸਾਹਿਬ ਸੇਖਵਾਂ ਦੇ ਨਾਂ ਤੇ ਜਾਣਿਆ ਜਾਂਦਾ। ਸੋ ਗੁਰਦੁਆਰਾ ਪ੍ਰਬੰਧਕ ਜਿਹੜੇ ਨੇ ਉਹ ਸਾਡੇ ਨਾਲ ਨੇ, ਉਹਨਾਂ ਨਾਲ ਇਸ ਸਬੰਧ ਦੇ ਵਿੱਚ ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜੀ ਚਿੜੀਆਂ ਦੀ ਆਮਦ ਹੈ, ਇਹ ਕਦੋਂ ਤੋਂ ਦੇਖੀ ਤੁਸੀਂ?
ਇਹ ਗੁਰਾਇਆ ਸਾਹਿਬ, ਅੱਜ ਅੰਮ੍ਰਿਤ ਵੇਲੇ ਜਦੋਂ ਤਕਰੀਬਨ ਜਿਹੜਾ ਕੋਈ ਅਸੀਂ ਉੱਠ ਕੇ ਪਾਠ ਪੂਜਾ ਕਰਦੇ ਹਾਂ, ਉਦੋਂ ਤੋਂ ਲੱਗ ਕੇ ਜਿਹੜੇ ਪੰਛੀ ਚਿੜੀਆਂ ਆਉਣ ਲੱਗੀਆਂ ਨੇ ਔਰ ਹੁਣ ਤੱਕ ਇਹ ਤੇ ਲੱਖਾਂ ਦੀ ਤਾਦਾਦ ਵਿੱਚ ਆ ਕੇ ਜਿਹੜੀਆਂ, ਜਿਵੇਂ ਕਿਤੇ ਗੁਰਦੁਆਰੇ ਕੋਈ ਮੱਥਾ ਟੇਕਣ ਆਉਂਦਾ, ਇਹ ਚਿੜੀਆਂ ਪੂਰੀਆਂ ਜਿਹੜੀਆਂ, ਕੋਈ ਗਿਣਤੀ ਨਹੀਂ ਹੋ ਸਕਦੀ ਕਿ ਇੰਨੇ ਕੁ ਪੰਛੀ ਆਏ ਨੇ। ਔਰ ਮੈਂ ਇਹ ਸਮਝਦਾ ਗੁਰੂ ਨਾਨਕ ਦੇਵ ਮਹਾਰਾਜ ਦਾ ਜੋ ਪ੍ਰਕਾਸ਼ ਦਿਹਾੜਾ ਕੱਲ੍ਹ 15 ਤਰੀਕ ਨੂੰ ਹੈ, ਉਹਨੂੰ ਸਮਰਪਿਤ ਮੈਂ ਇਹ ਸਮਝਦਾ ਕਿ ਪੰਛੀਆਂ ਵਿੱਚ ਜਾਗਰਤ ਆਈ ਹੈ ਔਰ ਇਹਨਾਂ ਨੇ ਵੀ ਗੁਰੂ ਸਾਹਿਬ ਦੇ ਜਿਹੜੇ ਚਰਨ ਪਰਸਣ ਵਾਸਤੇ ਗੁਰਦੁਆਰਾ ਸਾਹਿਬ ਦੇ ਦੁਆਲੇ ਤਕਰੀਬਨ ਲੱਖਾਂ ਦੀ ਤਾਦਾਦ ਵਿੱਚ ਇਹ ਜਿਹੜੇ ਪੰਛੀ ਨੇ ਆ ਕੇ ਨਤਮਸਤਕ ਹੋਏ ਨੇ। ਔਰ ਮੇਰੇ ਹਿਸਾਬ ਮੁਤਾਬਕ ਜੋ ਗੁਰਦੁਆਰਾ ਸੇਖਵਾਂ ਵਾਲਿਆਂ ਦਾ ਡੇਰਾ ਸਾਹਿਬ ਗੁਰਦੁਆਰਾ, ਇਹਦੇ ਆਲ ਦੁਆਲੇ ਪੰਛੀਆਂ ਦਾ ਇਕੱਤਰ ਹੋਣਾ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਹੀ ਸਮਰਪਿਤ ਹੈ। ਔਰ ਮੈਂ ਜੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਇਹਨਾਂ ਪੰਛੀਆਂ ਦੀ ਵੀ ਹਾਜ਼ਰੀ ਆਪਣੇ ਚਰਨਾਂ 'ਚ ਲਾਉਣ। ਔਰ ਜੋ ਭਿਆਨਕ ਸਮਾਂ ਅੱਜ ਕੱਲ੍ਹ ਚੱਲ ਰਿਹਾ ਸੰਸਾਰ ਦੇ ਉੱਤੇ, ਉਹਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜੋ ਮਨਾਇਆ ਜਾ ਰਿਹਾ ਸਾਰੀ ਸਿੱਖ ਜਗਤ ਵਿੱਚ, ਇਹ ਚਿੜੀਆਂ ਵੀ ਕਿਸੇ ਹੱਦ ਤੱਕ ਗੁਰੂ ਨਾਨਕ ਦਾ ਪ੍ਰਕਾਸ਼ ਦਿਹਾੜਾ ਹੀ ਮਨਾਉਣ ਅੱਜ ਇੱਥੇ ਪਹੁੰਚੀਆਂ ਨੇ, ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਈਆਂ ਨੇ। ਗੁਰਾਇਆ ਸਾਹਿਬ, ਤੁਹਾਡਾ ਇੱਥੇ ਆਉਣਾ ਬਹੁਤ ਬਹੁਤ ਧੰਨਵਾਦ ਔਰ ਗੁਰੂ ਸਾਹਿਬ ਕਿਰਪਾ ਕਰਨ, ਤੁਹਾਡਾ ਚੈਨਲ ਵੀ ਜਿਹੜਾ ਨਿਰਲੇਪ ਟੀਵੀ ਚੈਨਲ, ਇਹ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਇਹ ਪੰਛੀ ਵੀ ਜਿਹੜੇ ਨੇ, ਇਹਨਾਂ ਨੂੰ ਵੀ ਜਿਹੜਾ ਉਹ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੇਖਵਾਂ ਸਾਹਿਬ, ਜਿਹੜੀ ਵੱਡੀ ਤਾਦਾਦ ਦੇ ਵਿੱਚ, ਗਿਣਤੀ ਦੇ ਵਿੱਚ, ਜਿਹੜੀ ਸੰਘਣੀ ਆਬਾਦੀ ਦੇ ਵਿੱਚ ਜਿਹੜੀਆਂ ਚਿੜੀਆਂ ਬੈਠੀਆਂ ਨੇ, ਇਹ ਕਿਤੇ ਨਾ ਕਿਤੇ ਕੁਝ ਸਵਾਲ ਵੀ ਖੜ੍ਹੇ ਕਰਦੀਆਂ ਨੇ, ਕਿਉਂਕਿ ਅਜੋਕੇ ਯੁੱਗ ਦੇ ਵਿੱਚ ਤੁਹਾਡੇ ਮੂੰਹੋਂ ਇੱਕ ਸ਼ਬਦ ਨਿਕਲਿਆ ਕਿ ਭਿਆਨਕ ਸਮਾਂ। ਹਾਂਜੀ। ਤੇ ਭਿਆਨਕ ਸਮਾਂ ਕਿਵੇਂ ਆਇਆ? ਸਾਡੇ ਅੰਦਰਾਂ ਦੇ ਵਿੱਚ, ਇਨਸਾਨ ਦੇ ਅੰਦਰਾਂ ਦੇ ਵਿੱਚ ਜਿਹੜੀ ਈਰਖਾ ਈਰਖਾ ਦਵਾਸ਼ ਦੀ ਭਾਵਨਾ ਇੱਕ ਦੂਜੇ ਦੇ ਪ੍ਰਤੀ ਪਿੰਡ ਪੱਧਰ ਤੇ ਆ।
ਗੁਰਾਇਆ ਸਾਹਿਬ, ਬਿਲਕੁਲ।
ਮੇਰਾ ਸਵਾਲ ਪੂਰਾ ਹੋ ਲੈਣ ਦਿਓ। ਕਿਤੇ ਨਾ ਕਿਤੇ ਪੰਛੀ ਜਿਹੜਾ ਸੁਨੇਹਾ ਦਿੰਦੇ ਜਿਹੜੇ ਨਜ਼ਰ ਆ ਰਹੇ ਨੇ ਕਿ ਕਿਵੇਂ ਇੱਕ ਜੁੱਟ ਹੋ ਕੇ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ 'ਚ ਕੈਦ ਹੁੰਦੀਆਂ ਤਸਵੀਰਾਂ ਦੇ ਰਾਹੀਂ ਕਿ ਕਿਤੇ ਨਾ ਕਿਤੇ ਸੁਨੇਹਾ ਛੱਡਦੇ ਨਜ਼ਰ ਆ ਰਹੇ ਨੇ ਕਿ ਕੀ ਜੇ ਇਨਸਾਨ ਵੀ ਇਸ ਤਰ੍ਹਾਂ ਇੱਕ ਕਤਾਰ ਦੇ ਵਿੱਚ, ਜਿਵੇਂ ਆਪਾਂ ਗੁਰਪੁਰਬ ਦੇ ਉੱਤੇ, ਇਹ ਪਾਵਨ ਪਵਿੱਤਰ ਦਿਹਾੜਿਆਂ ਦੇ ਉੱਤੇ ਸੰਗਤ ਰੂਪ ਦੇ ਵਿੱਚ ਬੈਠਦੇ ਹਾਂ, ਤੇ ਜੇ ਰੂਟੀਨ ਦੇ ਵਿੱਚ ਜੋ 12 ਮਹੀਨੇ ਇਸੇ ਤਰ੍ਹਾਂ ਈਰਖਾ ਦਵੈਸ਼ ਜਿਹੜੀ ਹੈ ਭੁਲਾ ਕੇ ਤੇ ਅਸੀਂ ਇਕਜੁੱਟ ਹੋ ਜਾਈਏ, ਮਤਭੇਦ ਸਾਰੇ ਭੁਲਾ ਕੇ, ਤੇ ਕੀ ਇਹ ਵਧੀਆ ਸੁਨੇਹਾ ਨਹੀਂ ਦੇ ਰਹੇ ਪੰਛੀ?
ਬਹੁਤ ਬਹੁਤ ਤੁਹਾਡਾ ਗੁਰਾਇਆ ਸਾਹਿਬ ਸਵਾਲ ਬੜਾ ਵਾਜਬ ਤੇ ਸਹੀ ਹੈ ਕਿ ਮਨੁੱਖ ਜਾਤੀ ਜਿਹੜੀ ਹੈ, ਇਹਨੂੰ ਇਸ ਜਿਹੜਾ ਸੰਕੇਤ ਹੈ ਪੰਛੀਆਂ ਦਾ, ਇਹਦੇ ਤੋਂ ਸਮਝਣਾ ਚਾਹੀਦਾ ਕਿ ਇੱਕ ਤੇ ਏਕਤਾ, ਜੋ ਕਿ ਜਿਹੜੀ ਇਹਨਾਂ ਦੀ ਏਕਤਾ ਦੱਸੀ ਜਾ ਰਹੀ ਹੈ, ਦੂਸਰਾ ਜੋ ਮਨੁੱਖ ਅੱਜ ਦੇ ਯੁੱਗ ਵਿੱਚ ਇਹਨਾਂ ਪਸ਼ੂ ਪੰਛੀਆਂ ਵਾਸਤੇ ਜ਼ਹਿਰੀਲਾ ਪਦਾਰਥ ਵਰਤ ਰਹੇ ਨੇ, ਖਾਦਾਂ ਵਿੱਚ ਵੀ, ਧਰਤੀ ਵਿੱਚ ਵੀ ਜੋ ਜ਼ਹਿਰੀਲੇ ਪਦਾਰਥ ਪਾਏ ਜਾ ਰਹੇ ਨੇ, ਗੈਸਾਂ ਜ਼ਹਿਰੀਲੀਆਂ ਹੋ ਰਹੀਆਂ ਨੇ, ਉਹ ਵੀ ਇਸ ਗੱਲ ਦਾ ਸੰਕੇਤ ਨੇ। ਸਾਨੂੰ ਮਨੁੱਖ ਜਾਤੀ ਨੂੰ ਇਕੱਤਰ ਹੋ ਕੇ ਏਕਤਾ ਭਾਵਨਾ ਰੱਖਣੀ ਚਾਹੀਦੀ ਆ, ਇਹਨਾਂ ਤੋਂ ਸਬਕ ਲੈਣਾ ਚਾਹੀਦਾ ਇਹਨਾਂ ਪੰਛੀਆਂ ਤੋਂ ਕਿ ਜੇ ਇਹ ਇਕੱਤਰ ਹੋ ਕੇ ਕਿਸ ਤਰ੍ਹਾਂ ਐਂ ਪਿਆਰ ਨਾਲ ਲੜੀਆਂ ਪਰੋਚ ਪਰੋਚ ਕੇ ਬੈਠੇ ਨੇ, ਅਸੀਂ ਵੀ ਇਕੱਤਰ ਹੋ ਕਰਕੇ ਇੱਕ ਇੱਕ ਪਿੰਡ ਵਿੱਚ ਜਿਹੜੇ ਅਸੀਂ 10-10 ਗੁਰਦੁਆਰੇ ਬਣਾ ਬੈਠੇ ਹਾਂ, ਸਾਨੂੰ ਇਕੱਤਰ ਹੋਣਾ ਚਾਹੀਦਾ, ਪੰਛੀਆਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ। ਇਹ ਗੁਰਾਇਆ ਸਾਹਿਬ ਤੁਹਾਡਾ ਸਵਾਲ ਬਿਲਕੁਲ ਸਹੀ ਆ ਔਰ ਮੈਂ ਕਹਾਂਗਾ ਕਿ ਮਨੁੱਖ ਜਾਤੀ ਨੂੰ ਇਹਨਾਂ ਤੋਂ ਸਬਕ ਸਿੱਖਣਾ ਚਾਹੀਦਾ।
ਚਰਚਾਵਾਂ ਇਹ ਵੀ ਨੇ ਕਿ ਚਿੜੀਆਂ ਅੱਜ ਕੱਲ੍ਹ ਕਿਧਰੇ ਨਜ਼ਰ ਨਹੀਂ ਆਉਂਦੀਆਂ, ਸਾਰੀਆਂ ਟਾਵਰਾਂ ਦੀ ਜਿਹੜੀ ਰੇਡੀਏਸ਼ਨ ਆ ਉਹਦੇ ਨਾਲ ਮਰ ਮੁੱਕ ਗਈਆਂ ਨੇ। ਤੇ ਇਹ ਕੁਦਰਤ ਦਾ ਇੱਕ ਅਦਭੁਤ ਨਜ਼ਾਰਾ ਜਿਹੜਾ, ਇਹ ਕੁਦਰਤ ਦਾ ਆਪਾਂ ਕਰਿਸ਼ਮਾ ਕਹਿ ਸਕਦੇ ਕਿ ਚਿੜੀਆਂ ਜਿਹੜੀਆਂ ਪ੍ਰਵਾਸੀ ਨੇ, ਇਹ ਇੱਥੇ ਗੁਰਪੁਰਬ ਨੂੰ ਲੈ ਕੇ ਜਾਂ ਕਿਹਾ ਜਾ ਸਕਦਾ ਜਾਂ ਮੌਸਮ ਦੇ ਬਦਲੇ ਮਿਜਾਜ ਨੂੰ ਲੈ ਕੇ ਜਾਂ ਇੱਥੋਂ ਟਾਵਰਾਂ ਦੀ ਦੂਰੀ ਹੈ, ਕੀ ਮਾਈਂਡ ਦੇ ਵਿੱਚ ਕੀ ਫੁਰਨੇ ਆਉਂਦੇ?
ਕਿ ਮੈਂ ਸਮਝਣਾ ਕਿ ਡੇਰੇ ਵਿੱਚ ਗੁਰਦੁਆਰਾ ਸਾਹਿਬ ਦੇ ਦੁਆਲੇ ਇਕੱਤਰ ਹੋਣਾ ਇਹਨਾਂ ਚਿੜੀਆਂ ਦਾ, ਪੰਛੀਆਂ ਦਾ, ਇਹ ਸਾਬਤ ਕਰਦਾ ਕਿ ਸਾਨੂੰ ਇਹਨਾਂ ਦੇ ਭਲੇ ਵਾਸਤੇ ਸਹੀ ਕਦਮ ਚੁੱਕਣੇ ਚਾਹੀਦੇ ਨੇ, ਇਹਨਾਂ ਟਾਵਰਾਂ ਤੋਂ ਇਹਨਾਂ ਨੂੰ ਬਚਾਉਣਾ ਚਾਹੀਦਾ।
ਡੇਰਾ ਸਾਹਿਬ ਸੇਖਵਾਂ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਭੁਪਿੰਦਰ ਸਿੰਘ ਸੇਖਵਾਂ, ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਜੋ ਪ੍ਰਵਾਸੀ ਚਿੜੀਆਂ ਦੀ ਆਮਦ ਆ, ਇਹਨਾਂ ਦੀ ਆਮਦ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਇਹਨਾਂ ਚਿੜੀਆਂ ਦੀ ਆਮਦ ਇੱਥੇ ਗੁਰਦੁਆਰਾ ਸਾਹਿਬ, ਜਿੱਥੇ ਤੁਸੀਂ ਕਿਹਾ ਕਿ gurunanakdevji ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਪ੍ਰਵਾਸੀ ਪੰਛੀ ਆਏ ਨੇ। ਮੈਂ ਬਿਲਕੁਲ ਇਹਨਾਂ ਗੱਲਾਂ ਨਾਲ ਸਹਿਮਤ ਹਾਂ, ਕਿਉਂਕਿ ਗੁਰੂ ਮਹਾਰਾਜ ਦੀ ਗੁਰਬਾਣੀ ਦੇ ਵਿੱਚ ਕਿਹਾ ਗਿਆ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਹ ਇੱਕ ਕੁਦਰਤ ਦਾ ਕਰਿਸ਼ਮਾ ਹੈ ਜਦੋਂ ਵੀ ਕੋਈ ਇਹੋ ਜਿਹੀਆਂ ਕਈ ਘਟਨਾਵਾਂ ਹੋਣੀਆਂ ਹੁੰਦੀਆਂ ਨੇ ਤੇ ਜਾਂ ਕੋਈ ਗੱਲ ਵਾਪਰਨੀ ਹੁੰਦੀ ਹੈ, ਤੇ ਕਈ ਵਾਰੀ ਮੈਂ ਇਸ ਗੱਲ ਨਾਲ ਵੀ ਇਹਨਾਂ ਨੂੰ ਜੋੜ ਕੇ ਲਵਾਂਗਾ ਕਿ ਜਿਹੜੇ ਹੈਗੇ ਆ ਪੰਛੀ, ਇਹ ਸਾਨੂੰ ਸੰਕੇਤ ਦਿੰਦੇ ਨੇ। ਭੁਚਾਲ ਆਉਂਦਾ ਤੇ ਲਿਖਿਆ ਜਾਂਦਾ ਵੀ ਜਿਹੜਾ ਭੁਚਾਲ ਤੋਂ 24 ਘੰਟੇ ਪਹਿਲਾਂ ਜਿਹੜੇ ਪੰਛੀ ਨੇ ਉਹ ਹਲਚਲ ਦੇ ਵਿੱਚ ਆ ਜਾਂਦੇ ਨੇ। ਇਸੇ ਤਰ੍ਹਾਂ ਹੀ ਜਦੋਂ ਬਰਸਾਤ ਹੋਣੀ ਹੋਵੇ, ਕੀੜੀਆਂ ਜਿਹੜੀਆਂ ਉਹ ਕੰਧਾਂ ਨੂੰ ਚੜ੍ਹਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਕੋਈ ਇਹ ਕੁਦਰਤ ਦਾ ਸੰਕੇਤ ਵੀ ਮੈਂ ਇਸ ਨੂੰ ਮੰਨ ਕੇ ਚੱਲਾਂਗਾ। ਵਾਹਿਗੁਰੂ ਕਰੇ ਆਉਣ ਵਾਲਾ ਸਮਾਂ ਭਲੀ ਹੋਵੇ। ਸੋ ਦੂਸਰੀ ਗੱਲ ਇਹ ਕਿ ਇੱਥੇ ਚਿੜੀਆਂ ਦਾ ਆਉਣਾ ਸਾਡੇ ਇਸ ਡੇਰੇ ਦੇ ਵਿੱਚ ਇੱਕ ਹੋਰ ਵੀ ਆ ਕਿ ਅਸੀਂ ਕੁਦਰਤੀ ਸਰੋਤਾਂ ਨੂੰ ਜਿਹੜਾ ਨਾ ਉਹ ਵੀ ਕੁਛ ਸਾਂਭ ਕੇ ਰੱਖਿਆ, ਕਿਉਂਕਿ ਅਸੀਂ ਕੁਦਰਤ ਦੇ ਨਾਲ ਪਿਆਰ ਕਰਦੇ ਹਾਂ। ਮੈਂ ਸਹਿਯੋਗੀ ਕੈਮਰਾਮੈਨ ਨੂੰ ਨਾਲ ਹੀ ਗੁਰਾਇਆ ਸਾਹਿਬ ਨੂੰ ਥੋੜ੍ਹੀ ਜਿਹੀ ਖੇਚਲ ਦੇਵਾਂਗਾ। ਆਹ ਵੇਖੋ, ਇਹ ਸਾਡੇ ਸਾਹਮਣੇ 2 ਕਨਾਲਾਂ ਜਗ੍ਹਾ ਜਿਹੜੀ ਹੈ ਇਹ ਸਾਡੀ ਇੱਥੇ ਪਈ ਹੈ। ਇਹਦੇ ਵਿੱਚ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਦਰਖਤ ਮਿਲੇਗਾ। ਇੱਧਰ ਨੂੰ ਮੈਂ ਕੈਮਰਾਮੈਨ ਨੂੰ ਕਹਾਂਗਾ ਕੈਮਰਾ ਮਾਰ ਕੇ, ਇਹ ਵੇਖੋ ਉੱਪਰ ਵਾਲੇ ਪਾਸੇ ਨੂੰ ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ, ਫਿਰ ਇਹ ਫੁੱਲਾਂ ਵਾਲੇ ਜਿਹੜੇ ਦਰਖਤ ਨੇ, ਇਸ ਤੋਂ ਅੱਗੇ ਵੀ ਇਹ ਕਰੀਬ 2 ਕਨਾਲਾਂ ਥਾਂ ਜਿਹੜਾ ਨਾ ਇਹ ਦਰਖਤਾਂ ਵਾਸਤੇ, ਕੁਦਰਤ ਦੀ ਸਰੋਤਾਂ ਨੂੰ ਜਿਹੜਾ ਹੈ ਉਹ ਅਸੀਂ ਸਾਂਭਣ ਵਾਸਤੇ ਹੀ ਹੈ ਜਿਹੜਾ ਇਹ ਤੁਹਾਡੇ ਸਾਹਮਣੇ ਜਿਹੜਾ ਇਹ ਪਿਆ ਹੋਇਆ। ਇਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਇਸ ਦੇ ਵਿੱਚ ਦਰਖਤ ਮਿਲੇਗਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹਦੇ 'ਚ ਅਸੀਂ ਵਾਧਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹਨਾਂ ਕੁਦਰਤੀ ਸਰੋਤਾਂ ਨੂੰ ਸਾਂਭ ਕੇ ਰੱਖਣਾ ਜਿਹੜਾ ਹੈ, ਇਹ ਅਸੀਂ ਜਿਹੜਾ ਇਹ ਚਿੜੀਆਂ ਦਾ ਜਾਂ ਪੰਛੀਆਂ ਦਾ ਆਉਣਾ ਜਿਹੜਾ ਹੈ ਉਹ ਮੈਂ ਮੰਨਦਾ ਵਾਂ, ਕਿਉਂਕਿ ਪਹਿਲਾਂ ਜਦੋਂ ਚਿੜੀਆਂ ਤੁਸੀਂ ਵੇਖਦੇ ਰਹੇ ਹੋ ਕਿ ਛੋਟੇ ਜਿਹੜੇ ਕੱਚੇ ਘਰਾਂ ਦੇ ਵਿੱਚ, ਕਾਨਿਆਂ ਦੇ ਵਿੱਚ ਆਲ੍ਹਣੇ ਪਾਉਂਦੀਆਂ ਸੀ, ਹੁਣ ਸਾਰੇ ਘਰ ਪੱਕੇ ਹੋ ਗਏ, ਇਹਨਾਂ ਨੂੰ ਆਲ੍ਹਣੇ ਪਾਉਣ ਲਈ ਜਗ੍ਹਾ ਨਹੀਂ ਮਿਲਦੀ। ਇਸ ਕਰਕੇ ਵੀ ਇਹ ਜਿਹੜੇ ਜਾਨਵਰ ਨੇ ਇਹਨਾਂ ਦੀ ਆਮਦ ਇੱਥੋਂ ਘਟੀ ਹੈ। ਇਹ ਸਾਡਾ ਕੁਦਰਤੀ ਸਰਮਾਇਆ ਵਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੁਦਰਤ ਨੂੰ ਸਾਂਭਦੇ ਰੱਖਦੇ ਹੋਏ ਇੱਕ ਤੇ ਪੋਲਿਊਸ਼ਨ ਤੋਂ ਸਾਨੂੰ ਜਿਹੜੀ ਹੈ ਉਹ ਇਹ ਨਿਜਾਤ ਮਿਲੇਗੀ, ਦੂਸਰਾ ਇਹ ਕਿ ਕੁਦਰਤ ਨੂੰ ਅਸੀਂ ਸਾਂਭ ਕੇ ਰੱਖਾਂਗੇ, ਕੁਦਰਤ ਦੀ ਜਿਹੜੀ ਵਿਰਾਸਤ ਹੈ ਉਹਨੂੰ ਅਸੀਂ ਸਾਂਭ ਕੇ ਰੱਖਾਂਗੇ ਤੇ ਬਿਮਾਰੀਆਂ ਦਾ ਆਉਣਾ, ਜਿੱਥੇ ਇੰਨੀ ਦੁਨੀਆ ਜਿਹੜੀ ਹੈ ਉਹ ਭੱਜੀ ਫਿਰਨ ਡਈ ਹੈ ਕਿ ਪੋਲਿਊਸ਼ਨ ਬਹੁਤ ਹੈ, ਇਹ ਹੈ ਉਹ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਸਾਡਾ ਫਰਜ਼ ਬਣਦਾ। ਇਹਦਾ ਸੰਕੇਤ ਵੀ ਮੈਂ ਮੰਨਦਾ ਕਿ ਇਹ ਜਿਹੜੇ ਜਾਨਵਰ ਇਸੇ ਡੇਰੇ 'ਚ ਹੀ ਸਾਡੇ ਵੀ ਆਏ ਨੇ, ਇਹਨਾਂ ਨੂੰ ਕੁਦਰਤੀ ਸਰੋਤ ਜਿਹੜੇ ਆ ਇੱਥੇ ਮਿਲੇ ਆ, ਇਸ ਕਰਕੇ ਵੀ ਇਹਨਾਂ ਦੀ ਆਮਦ ਹੋਈ ਆ। ਸੋ ਮੈਂ ਨਾਲ ਹੀ ਗੁਰਾਇਆ ਸਾਹਿਬ ਨੂੰ ਕਹਾਂਗਾ ਕਿ ਆਜੋ ਹੁਣ ਤੁਸੀਂ, ਤੁਹਾਨੂੰ ਅਸੀਂ ਬਹੁਤ ਖੇਚਲ ਦਿੱਤੀ ਆ। ਸੋ ਇਹ ਜਿਹੜਾ ਸੁਨੇਹਾ ਹੈ ਸਾਡਾ, ਇਹ ਤੁਸੀਂ ਜਿਹੜਾ ਵਾ ਸਾਰੇ ਆਪਣੇ ਚੈਨਲ ਦੇ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਦੁਨੀਆ ਤੇ ਲੋਕਾਈ ਨੂੰ ਮਿਲਣੀ ਚਾਹੀਦੀ ਹੈ ਕਿ ਸਾਨੂੰ ਕੁਦਰਤੀ ਸਰੋਤਾਂ ਦਾ ਜਿਹੜਾ ਹੈ ਉਹ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਬਾਕੀ ਇਹ ਪੰਛੀ ਜਿਹੜੇ ਨੇ ਇਹਨਾਂ ਨੂੰ ਜਿੱਥੇ ਰਾਹਤ ਮਿਲਦੀ ਉੱਥੇ ਜਾਂਦੇ, ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਆ, "ਊਡੇ ਊਡੇ ਆਵੈ ਸੈ ਕੋਸਾਂ ਤੇ ਪਾਛੇ ਬਚਰੇ ਛਰਿਆ", ਕਿ ਇਹ ਮਤਲਬ ਜਿਹੜੇ ਆ, ਤਿਨ ਕੌਣ ਖਿਲਾਵੈ ਕੌਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਇਹ ਵੀ ਸਿਮਰਨ ਕਰਦੇ ਨੇ ਆਪਣੇ ਦਿਲ ਦੇ ਵਿੱਚ। ਇਸ ਕਰਕੇ ਇਹਨਾਂ ਨੂੰ ਜਿੱਥੇ ਰਾਹਤ ਮਿਲਦੀ ਹੈ ਉੱਥੇ ਜਾਂਦੇ ਨੇ। ਕੁਦਰਤ ਨੇ ਹਰ ਇੱਕ ਬੰਦੇ ਦਾ ਖਾਣਾ ਪੀਣਾ ਅਕਾਲ ਪੁਰਖ ਵਾਹਿਗੁਰੂ ਨੇ ਬਣਾਇਆ ਹੋਇਆ। ਉਹਨਾਂ ਦੇ ਵਾਸਤੇ ਜਿਹੜਾ ਹੈ ਇਹ ਜਿਸ ਤਰ੍ਹਾਂ ਉਹ ਬੱਚੇ ਪਿੱਛੇ ਛੱਡ ਕੇ ਆਉਂਦੀਆਂ ਮਹਾਰਾਜ ਦੀ ਬਾਣੀ ਦੇ ਮੁਤਾਬਕ, ਤੇ ਉਹਨਾਂ ਨੂੰ ਕੌਣ ਖਿਲਾਉਂਦਾ, ਉਹ ਵੀ ਕੁਦਰਤ ਹੀ ਖਵਾਲਦੀ ਆ।
ਸੋ ਮਹਾਰਾਜ ਕਹਿੰਦੇ ਆ ਕਿ ਦਿੰਦਾ ਪੱਥਰਾਂ ਦੇ ਵਿੱਚ ਕੀੜਿਆਂ ਨੂੰ, ਤਾਂਹੀਓਂ ਬੇਪਰਵਾਹ ਕਹਾਉਂਦਾ ਈ, ਕਿ ਉਹ ਕੀੜੇ ਜਿਹੜੇ ਪੱਥਰ ਦੇ ਵਿੱਚ ਪੈਦਾ ਕੀਤੇ ਉਹਨਾਂ ਨੂੰ ਵੀ ਦਿੰਦਾ, ਪਰ ਉਹਨਾਂ ਦਾ ਜ਼ਰੀਆ ਕੋਈ ਨਾ ਕੋਈ ਬਣਾਉਂਦਾ। ਇਸ ਕਰਕੇ ਇਹ ਜਿਹੜਾ ਪੰਛੀਆਂ ਦਾ ਆਉਣਾ ਹੈ, ਇੱਕ ਸ਼ੁਭ ਸੰਕੇਤ ਅਸੀਂ ਮੰਨਦੇ ਹਾਂ। ਜੀ ਆਇਆਂ ਕਹਿੰਦੇ ਹਾਂ, welcome ਕਹਿੰਦੇ ਹਾਂ। ਸਾਡੇ ਮਨ ਨੂੰ ਸ਼ਾਂਤੀ ਮਿਲੀ ਹੈ, ਕਿਉਂਕਿ ਅਸੀਂ ਇੱਕ ਕੁਦਰਤੀ ਸਰੋਤ ਇੱਥੇ ਜਿਹੜੇ ਆ ਉਹ ਸਾਂਭ ਕੇ ਰੱਖੇ ਹੋਏ ਆ। ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਆਪਣੇ ਹੀ ਕੱਚੇ ਘਰਾਂ ਦੇ ਵਿੱਚ ਵੀ, ਪੱਕੇ ਘਰਾਂ ਦੇ ਵਿੱਚ ਵੀ ਇਹਨਾਂ ਦੇ ਆਲ੍ਹਣੇ ਜਿਹੜੇ ਆ ਜਾਂ ਆਰਟੀਫਿਸ਼ਲੀ ਹੋਣ, ਉਹ ਜ਼ਰੂਰ ਰੱਖਾਂਗੇ। ਇਹਨਾਂ ਵਾਸਤੇ ਪਾਣੀ ਰੱਖਿਆ ਕਰਾਂਗੇ, ਇਹਨਾਂ ਦੇ ਖਾਣ ਦਾ ਜਿਹੜਾ ਬੰਦੋਬਸਤ ਕਰਾਂਗੇ। ਸਾਡੇ ਵਾਸਤੇ ਇੱਕ ਸਾਨੂੰ ਇਹ ਜਿਹੜਾ ਹੈ ਉਹ ਇੱਕ ਮਿਲ ਗਿਆ ਸਾਨੂੰ ਇੱਕ ਸੰਕੇਤ ਕਿ ਇਹ ਪੰਛੀ ਸਾਡੇ ਕੋਲੋਂ ਕੁਛ ਚਾਹੁੰਦੇ ਨੇ, ਤੇ ਜਿੰਨੀ ਸੇਵਾ ਹੋ ਸਕੇ ਉਹ ਸੇਵਾ ਜਿਹੜੀ ਹੈ ਕਿਸੇ ਤਰ੍ਹਾਂ ਦੀ ਵੀ ਹੋਵੇ ਉਹ ਕਰਨੀ ਚਾਹੀਦੀ ਹੈ। ਮੈਂ ਇਸ ਕਰਕੇ ਬੇਨਤੀ ਕਰਾਂਗਾ ਸਾਰੀ ਲੁਕਾਈ ਨੂੰ ਕਿ ਇਹਨਾਂ ਕੁਦਰਤੀ ਸਰਮਾਏ ਨੂੰ ਸਾਂਭ ਕੇ ਰੱਖਣਾ ਸਾਡਾ ਫਰਜ਼ ਬਣਦਾ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਪੰਛੀਆਂ ਦੀ ਸਾਂਭ ਸੰਭਾਲ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਭੁਪਿੰਦਰ ਸਿੰਘ ਸੇਖਵਾਂ ਨੇ ਜਿੱਥੇ ਉਦਾਹਰਨਾਂ ਦਿੱਤੀਆਂ ਨੇ, ਉੱਥੇ ਹੀ ਉਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਦੀਆਂ ਉਦਾਹਰਨਾਂ ਦਿੰਦਿਆਂ ਹੋਇਆਂ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਜਾਂ ਇਹਨਾਂ ਤੋਂ ਇਲਾਵਾ ਜਿਵੇਂ ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗੇ ਕਰ ਧਰਿਆ। ਕਹਿੰਦੇ ਜਿਹੜੀ ਕੁਦਰਤ ਹੈ ਉਹ ਕਿਸੇ ਵੀ ਜੀਵ ਨੂੰ ਪੈਦਾ ਕਰਦੀ ਹੈ ਤੇ ਉਹਨੂੰ ਪੈਦਾ ਕਰਨ ਤੋਂ ਪਹਿਲਾਂ ਉਹਦਾ ਜਿਹੜਾ ਭੋਜਨ ਹੈ ਉਹ ਉਹਦਾ ਪਹਿਲਾਂ ਇੰਤਜ਼ਾਮ ਕਰਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਨਾਲ ਜੋੜ ਕੇ ਜਿਹੜੇ ਪ੍ਰਬੰਧਕ ਨੇ ਇਸ ਗੁਰਦੁਆਰਾ ਸਾਹਿਬ ਦੇ, ਉਹ ਦੇਖ ਰਹੇ ਨੇ ਕਿ ਪੰਛੀਆਂ ਦੀ ਆਮਦ ਹੋਈ ਹੈ, ਉੱਥੇ ਹੀ ਭੁਪਿੰਦਰ ਸੇਖਵਾਂ ਦਾ ਕਹਿਣਾ ਕਿ ਜਿਹੜੀ ਕੁਦਰਤੀ ਸਰੋਤ ਨੇ ਉਹ ਵੀ ਉਹਨਾਂ ਨੇ ਸੰਭਾਲ ਕੇ ਰੱਖੇ ਹੋਏ ਨੇ। ਜਿਵੇਂ ਕਿ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦੇ ਉੱਤੇ ਬੜੇ ਸ਼ੌਂਕ ਦੇ ਨਾਲ ਉਹਨਾਂ ਨੇ ਇੱਕ ਬਾਗ ਹੈ ਜਿਹੜਾ ਉੱਥੇ ਵੰਨ ਸੁਵੰਨੇ ਜਿਹੜੇ ਨੇ ਰੰਗ ਬਰੰਗੇ ਫਲਦਾਰ ਜਾਂ ਸ਼ਾਨਦਾਰ ਜਿਹੜੇ ਬੂਟੇ ਨੇ ਉਹ ਲਾਏ ਹੋਏ ਨੇ। ਹੋਰ ਉਹਨਾਂ ਨੇ ਕੁਦਰਤੀ ਸਰੋਤਾਂ ਦੀਆਂ ਜਿਹੜੀਆਂ ਨੇ ਕਈ ਐਗਜ਼ੈਂਪਲਾਂ ਦਿੱਤੀਆਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸੋ ਅਜਿਹੀਆਂ ਖਬਰਾਂ ਜਿਹੜੀਆਂ ਨੇ ਨਿਰਲੇਪ ਟੀਵੀ ਦੇ ਰਾਹੀਂ ਪ੍ਰਕਾਸ਼ਿਤ ਕਰਨੀਆਂ ਅਸੀਂ ਇਸ ਲਈ ਵੀ ਜ਼ਰੂਰੀ ਸਮਝਦੇ ਹਾਂ ਕਿ ਜਿਵੇਂ ਇਹ ਜਿਹੜੇ ਪੰਛੀ ਨੇ ਇਹਨਾਂ ਦੀ ਸਾਂਭ ਸੰਭਾਲ ਲਈ ਜਿਵੇਂ ਉਹਨਾਂ ਨੇ ਐਗਜ਼ੈਂਪਲਾਂ ਦਿੱਤੀਆਂ ਨੇ ਕਿ ਇਹ ਪੰਛੀ ਸਾਡੇ ਤੋਂ ਕੀ ਚਾਹੁੰਦੇ ਨੇ, ਇਹ ਪੰਛੀ ਕੁਛ ਨਾ ਕੁਛ ਸਾਡੇ ਤੋਂ ਚਾਹੁੰਦੇ ਨੇ। ਇਸ ਲਈ ਉਹਨਾਂ ਲਈ ਬੇਸ਼ੱਕ ਸਾਨੂੰ ਆਰਟੀਫਿਸ਼ਲ ਆਲ੍ਹਣੇ ਜਾਂ ਉਹਨਾਂ ਵਾਸਤੇ ਪਾਣੀ ਜਾਂ ਹੋਰ ਜਿਹੜੀ ਖੁਰਾਕ ਹੈ ਉਹਦਾ ਪ੍ਰਬੰਧ ਕਿਉਂ ਨਾ ਕਰਨਾ ਪਵੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਪੰਛੀਆਂ ਦੀ ਜਿਹੜੀ ਹੈ ਸਾਂਭ ਸੰਭਾਲ ਵਾਸਤੇ ਕੋਈ ਨਾ ਕੋਈ ਪ੍ਰਬੰਧ ਜਿਹੜੇ ਨੇ ਉਚੇਚੇ ਵਿਸ਼ੇਸ਼ ਪ੍ਰਬੰਧ ਜਿਹੜੇ ਉਹ ਜ਼ਰੂਰ ਕਰਨਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪ੍ਰਵਾਸੀ ਪੰਛੀਆਂ ਦੀ ਜਿਹੜੀ ਆਮਦ ਹੈ ਇਸ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਸੇਖਵਾਂ ਇੱਥੇ ਆਮਦ ਜਿਹੜੀ ਇਸੇ ਤਰ੍ਹਾਂ ਜਿਹੜੀ ਆ ਜੁੜੀ ਰਹੇ। ਹੁਣ ਤੱਕ ਲਈ ਇਹਨਾਂ ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।